ਸਤਿ ਸ਼੍ਰੀ ਅਕਾਲ। ਪੰਜਾਬ ਦੇ ਵਿੱਚ ਜਿਮਨੀ ਚੋਣ ਨੂੰ ਲੈ ਕੇ ਚੋਣ ਪ੍ਰਚਾਰ ਥੰਮ ਗਿਆ ਹੈ ਤੇ ਚੋਣ ਪ੍ਰਚਾਰ ਤੋਂ ਬਾਅਦ ਜੇ ਕਹੀਏ ਕਿ ਹੁਣ ਯਾਨੀ ਕਿ ਸ਼ੋਰ ਸ਼ਰਾਬੇ ਵਾਲਾ ਚੋਣ ਪ੍ਰਚਾਰ ਨਹੀਂ ਹੋਊਗਾ, ਪਰ ਦੂਜੇ ਪਾਸੇ ਦੇਖੀਏ ਤਾਂ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਕਈ ਪੜਾਵ ਨੇ ਤੇ ਕਈ ਪਹਿਲੂ ਨੇ। ਇਹ ਜਿਮਨੀ ਚੋਣਾਂ ਦੇ ਜਿਹੜੇ ਨਤੀਜੇ ਨੇ ਉਹ ਚੀਜ਼ਾਂ ਤੈਅ ਕਰਨਗੇ। ਜਿਵੇਂ ਕਿ ਮੈਂ ਪਹਿਲਾਂ ਕਿਹਾ ਵੀ ਦੋ ਹਜ਼ਾਰ ਸਤਾਈ ਨੂੰ ਲੈ ਕੇ ਨਹੀਂ ਕੋਈ ਬਹੁਤਾ ਵੱਡਾ ਇਹਦੇ 'ਚ ਮੂਵਮੈਂਟ ਨਹੀਂ, ਪਰ ਹਾਂ ਇਹ ਜ਼ਰੂਰ ਹੈ ਕਿ ਵੋਟ ਪਰਸੈਂਟੇਜ ਹਰ ਇੱਕ ਪਾਰਟੀ ਦੇ ਵਾਸਤੇ ਆਪਣੇ ਆਪਣੇ ਤੌਰ ਦੇ ਉੱਤੇ ਤਿਆਰੀ ਬਹੁਤ ਰਹੂਗੀ। ਅੱਜ ਮੈਂ ਗੱਲ ਕਰਨ ਲੱਗਿਆ ਪੰਥਕ ਵੋਟ ਨੂੰ ਲੈ ਕੇ। ਪੰਥਕ ਵੋਟ ਦੀ ਜਦੋਂ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਬਹੁਤ ਮਾਇਨੇ ਰੱਖਦੀ ਹੈ। ਸਿੱਧੇ ਤੌਰ ਤੇ ਕਹਿ ਸਕਦੇ ਹਾਂ ਵੀ ਜਿਹੜੀ ਸਿੱਖ ਪੰਥ ਦੀ ਵੋਟ ਹੈ ਉਹ ਬਹੁਤ ਵੱਡਾ ਇੱਕ ਤੈਅ ਕਰਦੀ ਹੈ ਕਿ ਆਖਰ ਕਿਹਦੇ ਕੋਲ ਸੱਤਾ ਹੋਊ, ਕਿਹੜਾ ਸੱਤਾ ਤੋਂ ਬਾਹਰ ਰਹੂਗਾ, ਤੇ ਉਹਦੇ ਬਿਨਾਂ ਕਿਸੇ ਵੀ ਪਾਰਟੀ ਦਾ ਗੁਜ਼ਾਰਾ ਹੈ ਨਹੀਂ, ਚਾਹੇ ਉਹ ਕੋਈ ਵੀ ਹੈ, ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਚਾਹੇ ਗੱਲ ਕਰ ਲਈਏ ਕਿ ਅਸੀਂ ਆਮ ਆਦਮੀ ਪਾਰਟੀ ਹੈ, ਚਾਹੇ ਫਿਰ ਗੱਲ ਕਰ ਲਈਏ ਕਿ ਜਿਹੜੀਆਂ ਖੁਦ ਅਕਾਲੀ ਦਲ ਨੇਗੀਆਂ। ਸਭ ਤੋਂ ਪਹਿਲੀ ਗੱਲ ਕਰੀਏ ਤਾਂ ਜੇਕਰ ਅਸੀਂ ਮਨਦੀਪ ਸਿੰਘ ਦੀ ਗੱਲ ਕਰਦੇ ਹਾਂ, ਜਿਹੜੇ ਆਜ਼ਾਦ ਕੈਂਡੀਡੇਟ ਨੇ, ਉਹਨਾਂ ਨੂੰ ਸਪੋਰਟ ਤਿੰਨ ਅਕਾਲੀ ਦਲ ਦੀ ਹੈ। ਅਕਾਲੀ ਦਲ ਵਾਰਿਸ ਪੰਜਾਬ ਦੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ Simranjit Singh Maan ਹੋਰਾਂ ਦਾ, ਤੇ ਪੁਨਰ ਸੁਰਜੀਤ ਅਕਾਲੀ ਦਲ Giani Harpreet Singh ਜਿਨ੍ਹਾਂ ਦੇ ਕੋਲ ਜ਼ਿੰਮੇਵਾਰੀ ਹੈ ਅਕਾਲੀ ਦਲ ਦੀ। ਦੂਜੇ ਪਾਸੇ ਪੈਰਲਰ ਜਿਹੜਾ ਖੜਾ ਹੈ ਉਹ ਹੈਗਾ ਸ਼੍ਰੋਮਣੀ ਅਕਾਲੀ ਦਲ, ਪੰਥਕ ਇਕਾਈ, ਪੁਰਾਣੀ ਸਭ ਤੋਂ ਇਕਾਈ। ਪੰਥਕ ਇਕਾਈ ਦੀ ਜੇ ਗੱਲ ਕਰੀਏ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਜੇ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਦਾ ਹੁਣ ਤੱਕਰ ਬਹੁਤ ਵੱਡਾ ਉੱਥੇ ਦਬਦਬਾ ਰਿਹਾ। ਹਰਮੀਤ ਸੰਧੂ ਜਿਹੜੇ ਕਿ ਅੱਜ ਖੜ੍ਹੇ ਨੇ ਆਮ ਆਦਮੀ ਪਾਰਟੀ ਦੇ ਵੱਲੋਂ, ਉਹ ਆਖਰ ਕਿਸੇ ਸਮੇਂ ਅਕਾਲੀ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਸੀਗੇ। ਪਿਛਲੀ ਵਾਰੀ ਭਾਵੇਂ ਹਾਰ ਗਏ ਸੀਗੇ, ਉਦੋਂ ਪਹਿਲਾਂ ਬਹੁਤ ਵਧੀਆ ਉਹਨਾਂ ਦਾ ਪਰਫਾਰਮੈਂਸ ਉੱਥੋਂ ਦੀ ਰਹਿੰਦੀ ਹੈਗੀ। ਇਸ ਵਾਰੀ ਆਮ ਆਦਮੀ ਪਾਰਟੀ ਦੇ ਵਿੱਚ ਉਹ ਆ ਜਾਂਦੇ ਨੇ। ਪਰ ਜਿਹੜੀ ਮੈਂ ਪੰਥਕ ਵੋਟ ਦੀ ਗੱਲ ਕਰੀ ਆ, ਉਹਦੇ ਵਿੱਚ ਦੋ ਚੀਜ਼ਾਂ ਨੇਗੀਆਂ। ਇੱਕ ਤਾਂ ਜਿਹੜੀ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਇਸ ਟਰੋਮਾ 'ਚੋਂ ਉੱਭਰਨ ਦੀ ਕੋਸ਼ਿਸ਼ ਕਰ ਰਿਹਾ ਕਿ ਕਿੰਨੇ ਲੋਕ ਸਾਥ ਛੱਡ ਗਏ ਉਹਨਾਂ ਦਾ, ਉਹਦੇ ਬਾਵਜੂਦ ਜੇ ਕਹੀਏ ਕਿ ਬਹੁਤ ਤਰ੍ਹਾਂ ਦੇ ਜਿਹੜੇ ਨੇ ਉਹਨਾਂ ਦੇ ਉੱਤੇ ਆਰੋਪ ਰਹੇ ਬੇਅਦਬੀਆਂ ਨੂੰ ਲੈ ਕੇ, ਉਦੋਂ ਬਾਅਦ 'ਚ ਕੋਟਕਪੂਰਾ ਗੋਲੀਕਾਂਡ ਦੀ ਗੱਲ ਹੋਵੇ ਜਾਂ ਸਮੇਂ ਦਰ ਸਮੇਂ ਜਿਸ ਤਰ੍ਹਾਂ ਦੇ ਨਾਲ ਪੜਾਅ ਆਉਂਦੇ ਰਹੇ ਤਾਂ ਅਕਾਲੀ ਦਲ ਵਾਸਤੇ ਪਰੇਸ਼ਾਨੀਆਂ ਵੱਧਦੀਆਂ ਰਹੀਆਂ। ਪਰ ਇਸ ਵਾਰੀ ਕਹਿੰਦੇ ਉੱਥੇ ਚੰਗਾ ਰੁਝਾਨ ਸ਼੍ਰੋਮਣੀ ਅਕਾਲੀ ਦਲ ਦਾ ਵੀ ਦੁਬਾਰੇ ਤੋਂ ਦੇਖਣ ਨੂੰ ਮਿਲਿਆ। ਹੁਣ ਉਹਦੇ 'ਚ ਤੈਅ ਤਾਂ ਕਰੂਗਾ ਵੋਟ ਪਰਸੈਂਟੇਜ ਕਿ ਜੇਕਰ ਜਿੱਤ ਨਾ ਵੀ ਹੋਵੇ, ਇਹ ਮੈਂ ਤਾਂ ਕਹਿ ਦੇਣਾ ਉਹਨਾਂ ਹਰੇਕ ਪਾਰਟੀ ਵਾਸਤੇ ਕਿਉਂਕਿ ਸਾਨੂੰ ਨਹੀਂ ਪਤਾ ਲੋਕ ਕਿਹਨੂੰ ਚੁਣਨਗੇ, ਪਰ ਜੇਕਰ ਜਿੱਤ ਨਾ ਹੋਵੇ ਤਾਂ ਫਿਰ ਪਾਰਟੀਆਂ ਦੇਖੋ, ਇਹ ਸਾਨੂੰ ਲੱਗਦਾ ਹੁੰਦਾ ਕੋਈ ਪਾਰਟੀ ਹਾਰ ਗਈ ਤਾਂ ਆਖਰ ਉਹਦੇ ਵਾਸਤੇ ਅੱਗੇ ਦੀ ਜਿਹੜੀ ਸਿਆਸਤ ਹੈ ਉਹ ਕਿਸ ਪਾਸੇ ਹੋਊਗੀ। ਪਾਰਟੀਆਂ ਇੱਕ ਇੱਕ ਵੋਟ 'ਤੇ ਨਿਗਾਹ ਰੱਖਦੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵਾਸਤੇ ਇਹ ਬਹੁਤ ਮਾਇਨੇ ਰਹੂਗਾ ਕਿ ਇਸ ਵਾਰ ਜਦੋਂ ਵੋਟ ਵੋਟਾਂ ਪੈਣੀਆਂ ਨੇ ਤਾਂ ਪੰਥਕ ਵੋਟ ਜਿਹੜੀ ਹੈਗੀ ਹੈ ਉਹ ਅਕਾਲੀ ਦਲ ਦੇ ਕੰਨੀ ਕਿੰਨੀ ਜਾਂਦੀ ਹੈ, ਕਿਉਂਕਿ ਕੁੱਲ ਦੋ ਲੱਖ ਤੇ ਦੇ ਕਰੀਬ ਵੋਟ ਕਹਿੰਦੇ ਨੇ, ਦੋ ਲੱਖ ਜਾਂ ਦੋ ਲੱਖ ਤੋਂ ਥੋੜ੍ਹਾ ਜਿਹਾ ਜ਼ਿਆਦਾ।
ਉਹਦੇ ਵਿੱਚੋਂ ਜਿਮਨੀ ਚੋਣ ਦੇ ਵਿੱਚ ਜੇਕਰ ਅਸੀਂ ਮੰਨ ਲਈਏ, ਵੈਸੇ ਤਾਂ ਸੌ ਪ੍ਰਤੀਸ਼ਤ ਹੋਣੀ ਚਾਹੀਦੀ ਹੈ, ਲੋਕਾਂ ਦਾ ਰੁਝਾਨ ਇੰਨਾ ਹੋਣਾ ਚਾਹੀਦਾ, ਕਿਉਂਕਿ ਲੋਕਾਂ ਦੀ ਜ਼ਿੰਮੇਵਾਰੀ ਵੀ ਆ ਤੇ ਲੋਕਾਂ ਦਾ ਇੱਕ ਅਧਿਕਾਰ ਵੀ ਆ ਜਿਹਦੇ 'ਚ ਉਹ ਆਪਦਾ ਭਵਿੱਖ ਚੁਣਨਗੇ ਉਸ ਖੇਤਰ ਨੂੰ ਲੈ ਕੇ। ਹੁਣ ਉਹਦੇ 'ਚ ਜੇ ਕਹੀਏ ਕਿ ਤਕਰੀਬਨ ਜੇ ਅਸੀਂ ਡੇਢ ਲੱਖ ਵੀ ਮੰਨ ਲਈਏ ਤਾਂ ਉਹ 'ਚੋਂ ਬਹੁਤ ਵੱਡਾ ਹਿੱਸਾ, ਯਾਨੀ ਕਿ ਜਿਹੜੀ ਮੈਂ ਦੋ ਲੱਖ ਦੇ ਕਰੀਬ ਦੀ ਗੱਲ ਕਰੀ ਹੈ, ਲਗਭਗ ਦੋ ਲੱਖ ਜਾਂ ਦੋ ਲੱਖ ਕੁਛ ਹਜ਼ਾਰ ਅੱਗੇ ਹੋਊਗੀ, ਤਾਂ ਉਹਦੇ 'ਚ ਜੇ ਜਿੰਨਾ ਪਤਾ ਲੱਗਿਆ ਕਿ ਉਹਦੇ 'ਚ ਇੱਕ ਲੱਖ ਦੇ ਕਰੀਬ ਜਾਂ ਇੱਕ ਲੱਖ ਤੋਂ ਜ਼ਿਆਦਾ ਲਾ ਲਓ, ਥੋੜ੍ਹਾ ਬਹੁਤਾ ਅੱਗੇ ਪਿੱਛੇ ਦਾ ਨੰਬਰਿੰਗ ਦਾ ਫਰਕ ਹੁੰਦਾ ਹੈ, ਕਿ ਉਹ ਵੋਟ ਹੈਗੀ ਹੈ ਜੱਟ ਸਿੱਖ ਭਾਈਚਾਰੇ ਦੀ। ਉਹਦੇ 'ਚ ਕਿੱਧਰਲੇ ਪਾਸੇ ਨੂੰ ਝੁਕਾਅ ਜਾਊਗਾ, ਉਸੇ ਪਾਸੇ ਨੂੰ ਜੇ ਕਹੀਏ ਕਿ ਢੋਲ ਵੱਜਦੇ ਨਜ਼ਰ ਆਉਣਗੇ। ਹੁਣ ਗੱਲ ਇਹ ਹੈ ਵੀ ਉਹਦੇ 'ਚੋਂ ਚਲੋ ਜੇ ਸਾਰੀਆਂ ਵੀ ਨਹੀਂ ਤਾਂ ਅਕਾਲੀ ਦਲ ਵਾਸਤੇ ਵੱਡੀ ਜਿਹੜੀ ਸਮੱਸਿਆ ਪਰੇਸ਼ਾਨੀ ਖੜ੍ਹੀ ਹੋ ਰਹੀ ਹੈ ਜਾਂ ਹੋਊਗੀ, ਉਹ ਹੈਗੀ ਹੈ ਕਿ ਜਿਹੜੇ ਤਿੰਨ ਅਕਾਲੀ ਦਲ ਸਾਹਮਣੇ ਨੇ ਕਿ ਉਹ ਵੀ ਉੱਡਾ ਹੀ ਚੈਲੰਜ ਬਣ ਗਿਆ, ਕਿਉਂਕਿ ਇੱਕ ਅਕਾਲੀ ਦਲ ਤਾਂ ਗਿਆਨੀ ਜੀ ਹੋਰਾਂ ਦਾ, ਉਹ ਜਿਹੜੇ ਕਿ ਪਾ ਸਾਰੇ ਲੋਕ ਉਹ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਗਏ ਨੇ। ਦੂਜੇ ਪਾਸੇ ਜਿਹੜੇ ਹੈਗੇ ਨੇਗੇ ਵਾਰਿਸ ਪੰਜਾਬ ਦੇ ਅਕਾਲੀ ਦਲ, ਉਹਨਾਂ ਦਾ ਭਾਵੇਂ ਬਹੁਤਾ ਵੱਡਾ ਕੇਡਰ ਨਹੀਂ ਹੈਗਾ, ਪਰ ਅੰਮ੍ਰਿਤਪਾਲ ਦੇ ਨਾਮ ਨੂੰ ਵੇਵ ਇਹੋ ਜਿਹੀ ਚੱਲਦੀ ਹੈ ਕਿ ਅਸੀਂ ਦੇਖਿਆ ਅੰਮ੍ਰਿਤਪਾਲ ਖੁਦ ਇੰਨੇ ਰਿਕਾਰਡਡ ਵੋਟਾਂ ਨਾਲ ਜਿੱਤਿਆ, ਸਰਬਜੀਤ ਖਾਲਸਾ ਵੀ ਉਸੇ ਤਰ੍ਹਾਂ ਦੇ ਨਾਲ ਜਿੱਤਿਆ, ਭਾਵੇਂ ਦੋਨਾਂ ਦਾ ਸਿਨੈਰੀਓ ਖੈਰ ਵੱਖਰਾ ਵੱਖਰਾ ਸੀਗਾ। ਅੰਮ੍ਰਿਤਪਾਲ ਨੂੰ ਉਸ ਸਮੇਂ ਵੋਟਾਂ ਪਈਆਂ ਕਿ ਉਹਨਾਂ ਨੂੰ ਬਾਹਰ ਕੱਢ ਸਕਦੇ ਹਾਂ ਅਸੀਂ, ਯਾਨੀ ਕਿ ਜੇਲ੍ਹ ਤੋਂ ਬਾਹਰ। ਸਰਬਜੀਤ ਸਿੰਘ ਖਾਲਸਾ ਹੋਰਾਂ ਦਾ ਪਰਿਵਾਰ ਦਾ ਪਿਛੋਕੜ ਬਹੁਤ ਸਿੱਖ ਪੰਥ ਲਈ ਇਤਿਹਾਸਿਕ ਹੈ, ਵੱਡਾ ਹੈਗਾ। ਹੁਣ ਇਹਦੇ 'ਚ ਜੇ ਗੱਲ ਕਰੀਏ, ਪਰ ਲਹਿਰ ਚੱਲੀ ਪੰਥਕ ਤੌਰ ਦੇ ਉੱਤੇ। ਹੁਣ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਦੀ ਵੀ ਜੇ ਗੱਲ ਕਰੀਏ ਤਾਂ ਲਗਾਤਾਰ ਜਿਸ ਤਰ੍ਹਾਂ ਦੇ ਨਾਲ ਉਹ ਆਪਦੇ ਉਹਨਾਂ ਦੇ ਏਜੰਡੇ ਪਹਿਲੇ ਦਿਨੋਂ ਫਿਕਸ ਰਹੇ ਨੇਗੇ, ਉਹਨਾਂ ਦੇ ਉੱਤੇ ਉਹਨਾਂ ਨੇ ਕੰਮ ਕਰਿਆ, ਵੋਟਾਂ ਘੱਟ ਪਈਆਂ ਵੱਧ ਪਈਆਂ, ਉਹ ਉਹਦੇ ਤੋਂ Simranjit Maan ਨੇ ਕਦੇ ਆਪਦਾ ਸਟੈਂਡ ਨਹੀਂ ਬਦਲਿਆ। ਹੁਣ ਗੱਲ ਇਹ ਹੈ, ਪਰ ਇਸ ਵਾਰੀ ਦੀ ਜਿਹੜੀ ਐਸੀ ਦੇਖਣ ਨੂੰ ਮਿਲਦੀ ਹੈ ਉਹਦੇ 'ਚ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੇ ਸਾਹਮਣੇ ਜੇ ਜੇਕਰ ਵੋਟ ਬੈਂਕ ਡਿਵਾਈਡ ਹੁੰਦਾ ਤਾਂ ਉਹਦਾ ਸਿੱਧਾ ਫਾਇਦਾ ਸਾਹਮਣੇ ਵਾਲੀਆਂ ਧਿਰਾਂ ਨੂੰ ਹੋਊਗਾ, ਜਿਹ 'ਚੋਂ ਵੱਡਾ ਫਾਇਦਾ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਨੂੰ ਹੋਊਗਾ। ਆਮ ਆਦਮੀ ਪਾਰਟੀ ਕੋਲ ਐਡਵਾਂਟੇਜ ਵੀ ਕਈ ਨੇ ਤੇ ਡਿਸਐਡਵਾਂਟੇਜ ਵੀ ਕਈ ਨੇ। ਹੁਣ ਜਦੋਂ ਅਸੀਂ ਗੱਲ ਚਲੋ ਪੰਥਕ ਵੋਟ ਦੀ ਕਰ ਰਹੇ ਹਾਂ, ਤਾਂ ਜੇਕਰ ਇਹ ਵੋਟਾਂ ਡਿਵਾਈਡ ਹੋ ਜਾਂਦੀਆਂ ਨੇ ਤਾਂ ਉਹਦਾ ਸਿੱਧਾ ਫਾਇਦਾ ਇਹ ਹੋਊਗਾ ਵੀ ਉੱਧਰ ਜਿਹੜੀ ਨਿਰੋਲ ਵੋਟ ਜਾਣੀ ਹੈ ਤਾਂ ਉਹਦਾ ਨੰਬਰ ਵੱਧ ਜਾਊਗਾ। ਇੱਥੇ ਵੋਟਾਂ ਡਿਵਾਈਡ ਜੇ ਦੋ ਧਿਰਾਂ 'ਚ ਹੋ ਜਾਂਦੀਆਂ ਨੇ। ਹੁਣ ਗੱਲ ਇਹ ਹੈ ਵੀ ਇਹਦੇ ਵਿੱਚ ਵੀ ਬੜਾ ਵੱਡਾ ਟਵਿਸਟ ਹੈ ਇੱਕ ਕਿ ਮਨਦੀਪ ਸਿੰਘ ਚਲੋ ਆਜ਼ਾਦ ਕੈਂਡੀਡੇਟ ਨੇ, ਪਰ ਸਮਰਥਨ ਤਿੰਨ ਅਕਾਲੀ ਦਲਾਂ ਨੇ ਦਿੱਤਾ ਹੈ। ਉਹਨਾਂ ਦੇ ਵਿੱਚ ਚਰਚਾ ਜਿਹੜੀ ਵਾਰੀ-ਵਾਰੀ ਆਉਂਦੀ ਹੈ ਉਹ ਵਾਰਿਸ ਪੰਜਾਬ ਦੇ ਦੀ ਆਉਂਦੀ ਹੈ, ਯਾਨੀ ਕਿ ਅੰਮ੍ਰਿਤਪਾਲ ਦੀ ਚਰਚਾ ਆਉਂਦੀ ਹੈ ਸਭ ਤੋਂ ਜ਼ਿਆਦਾ। ਹੁਣ ਇਹਦਾ ਮਤਲਬ ਕੀ ਇਹ ਕਿ ਵਾਰਿਸ ਪੰਜਾਬ ਦਾ ਸ਼੍ਰੋਮਣੀ ਅਕਾਲੀ ਦਲ ਕਿ ਉਹਨਾਂ ਦੋ ਅਕਾਲੀ ਦਲਾਂ ਦੇ ਉੱਤੇ ਵੀ ਭਾਰੀ ਪੈ ਰਿਹਾ, ਯਾਨੀ ਕਿ ਨਾਮ ਵੋਟ ਭਾਵੇਂ ਉਹਨਾਂ ਦੀ ਇਕੱਠੀ ਪੈਣੀ ਹੈ, ਪਰ ਨਾਮ Amritpal Singh ਦਾ ਉੱਪਰ ਚੱਲ ਰਿਹਾ। ਹੁਣ ਇਹਦੇ 'ਚ ਡਿਸਾਈਡ ਹੋਊਗਾ, ਜੇ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਲੋਕਾਂ ਨੇ ਵੋਟ ਪਾਉਂਦੇ ਨੇ ਉਸੇ ਤਰ੍ਹਾਂ ਦੇ ਨਾਲ ਜਿਹੜਾ ਰੁਝਾਨ ਪਹਿਲਾਂ ਹੈ, ਫਿਰ ਤਾਂ ਅਕਾਲੀ ਦਲ ਵਾਸਤੇ ਐਡਵਾਂਟੇਜ ਇਹ ਹੈ ਵੀ ਦੋ ਹਜ਼ਾਰ ਸਤਾਈ ਚੋਣਾਂ ਦੇ ਵਿੱਚ ਉਹ ਇੱਕ ਗੱਲ ਸਮਝ ਸਕਦੇ ਨੇ ਵੀ ਸਾਡੀ ਪੰਥਕ ਵੋਟ ਜਿਹੜੀ ਆ ਉਹ ਵਾਪਸ ਆਉਣੀ ਸ਼ੁਰੂ ਹੋ ਗਈ ਹੈ ਤੇ ਲੋਕਾਂ ਨੇ ਦੁਬਾਰੇ ਭਰੋਸਾ ਜਤਾਉਣਾ ਸ਼ੁਰੂ ਕਰਤਾ ਹੈ। ਪਰ ਜੇਕਰ ਵੋਟ ਡਿਸਾਈਡ ਡਿਵਾਈਡ ਹੋ ਜਾਂਦੀ ਹੈ ਤੇ ਡਿਸਾਈਡ ਹੋ ਜਾਂਦੀ ਹੈ ਦੂਜੇ ਪਾਸੇ ਨੂੰ, ਤਾਂ ਉਹਦੇ 'ਚ ਸਿੱਧੇ ਤੌਰ ਤੇ ਹੈ ਕਿ ਸ਼੍ਰੋਮਣੀ ਅਕਾਲੀ ਦਲ ਲਈ ਹਜੇ ਵੀ ਦੋ ਹਜ਼ਾਰ ਸਤਾਈ ਦੇ ਰਾਹ ਬਹੁਤ ਔਖੇ ਨੇ, ਉਹਨਾਂ ਨੂੰ ਬਹੁਤ ਮਿਹਨਤ ਹੋਰ ਕਰਨੀ ਪੈਣੀ ਹੈ ਵਿਸ਼ਵਾਸ ਜਤਾਉਣ ਦੇ ਵਾਸਤੇ। ਹੁਣ ਗੱਲ ਆ ਗਈ ਇਹਨਾਂ ਤਿੰਨ ਅਕਾਲੀ ਦਲਾਂ ਦੇ ਵਿੱਚੋਂ, ਜੇਕਰ ਇਸ ਵਾਰੀ ਜੇ ਕਹੀਏ ਕਿ ਵੋਟ ਪਰਸੈਂਟੇਜ ਜਾਂਦੀ ਹੈ ਪੰਥਕ ਤੌਰ ਦੇ ਉੱਤੇ ਦੇ ਉੱਤੇ ਮਨਦੀਪ ਸਿੰਘ ਹੋਰਾਂ ਨੂੰ, ਤਾਂ ਉਹਦੇ 'ਚ ਸਿੱਧੇ ਤੌਰ ਤੇ ਇਹ ਹੈ ਵੀ ਫਿਰ ਇਹਨਾਂ ਤਿੰਨ ਅਕਾਲੀ ਦਲਾਂ ਦਾ ਭਵਿੱਖ ਕੀ ਹੈ ਕਿ ਦੋ ਹਜ਼ਾਰ ਸਤਾਈ 'ਚ ਜਾਂ ਤਾਂ ਐਵੇਂ ਹੀ ਇਕੱਠੇ ਹੋ ਕੇ ਤੁਸੀਂ ਇੱਕ ਕੈਂਡੀਡੇਟ ਬਣਾਇਓ, ਜਾਂ ਫਿਰ ਤੁਹਾਨੂੰ ਇਹਨਾਂ ਦੇ ਵਿੱਚੋਂ ਕਿਤੇ ਨਾ ਕਿਤੇ ਅੰਮ੍ਰਿਤਪਾਲ ਵਾਲੇ ਅਕਾਲੀ ਦਲ ਦਾ ਕੱਦ ਵੱਧ ਰਿਹਾ ਤੇ ਦੂਜਿਆਂ ਨੂੰ ਵੀ ਓਨਾ ਹੀ ਮਿਹਨਤ ਕਰਨ ਦੀ ਲੋੜ ਹੈ। ਕਿਉਂਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਹਮੇਸ਼ਾ ਜਿਹੜਾ ਉਹ ਵੋਟ ਬੈਂਕ ਆ ਉਹ ਫਿਕਸ ਚੱਲਦਾ ਆਇਆ। ਗਿਆਨੀ ਜੀ ਹੋਰਾਂ ਦੇ ਨਾਲ ਜੇ ਕਹੀਏ ਕਿ ਉਹਨਾਂ ਦਾ ਵੋਟ ਬੈਂਕ ਕੀ ਸ਼੍ਰੋਮਣੀ ਅਕਾਲੀ ਦਲ ਵਾਲਾ ਸ਼ਿਫਟ ਹੋਊਗਾ, ਕਿਉਂਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਆਏ ਨੇਗੇ, ਤਾਂ ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚ ਪੁਰਾਣੇ ਅਕਾਲੀ ਦਲ ਦਾ ਵੋਟ ਬੈਂਕ ਸ਼ਿਫਟ ਹੁੰਦਾ ਹੈ ਜਾਂ ਨਹੀਂ ਹੁੰਦਾ, ਇਹ ਐਕਸਰਸਾਈਜ਼ ਉਦੋਂ ਹੋ ਸਕਦੀ ਸੀ ਜੇਕਰ ਉਹਨਾਂ ਨੇ ਆਪਦਾ ਕੈਂਡੀਡੇਟ ਅੱਡ ਖੜ੍ਹਾ ਕਰਿਆ ਹੁੰਦਾ। ਪਰ ਸ਼ਾਇਦ ਉਹਨਾਂ ਨੂੰ ਪਤਾ ਸੀ ਵੀ ਸਮਾਂ ਥੋੜ੍ਹਾ ਹੋਇਆ ਅਕਾਲੀ ਦਲ ਬਣੇ ਨੂੰ, ਉਹਨਾਂ ਹਜੇ ਪ੍ਰਚਾਰ ਨਹੀਂ ਹੋਇਆ, ਪ੍ਰਸਾਰ ਨਹੀਂ ਹੋਇਆ, ਉਹਦੇ ਕਰਕੇ ਉਹਨਾਂ ਨੇ ਸਮਰਥਨ ਦਿੱਤਾ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਕਿਉਂਕਿ ਉਹ ਵੀ ਜਿਸ ਤਰ੍ਹਾਂ ਦੇ ਸਖਤ ਏਜੰਡਿਆਂ ਨੂੰ ਲੈ ਕੇ ਅੱਗੇ ਚੱਲਦੇ ਨੇ, ਤਾਂ ਉਹਨਾਂ ਨੂੰ ਵੀ ਇਹ ਗੱਲ ਪਤਾ ਸੀ ਵੀ ਅਸੀਂ ਵੋਟ ਡਿਵਾਈਡ ਨਾ ਕਰੀਏ, ਇਸ ਕਰਕੇ ਇੱਕ ਵਾਰੀ ਅਕਾਲੀ ਦਲ ਦੇ ਸਾਹਮਣੇ ਵੱਡੀ ਚੁਣੌਤੀ ਬਣਨ ਦੀ ਲੋੜ ਹੈ, ਤਾਂ ਉਹਨਾਂ ਨੇ ਉੱਧਰਲੇ ਪਾਸੇ ਜਿਹੜਾ ਕਿ ਸਹਿਮਤੀ ਭਰੀ। ਹੁਣ ਯਾਨੀ ਕਿ ਕੁੱਲ ਮਿਲਾ ਕੇ ਦੇਖੀਏ ਤਾਂ ਇਹ ਚੋਣਾਂ ਨੇ ਜਿਹੜੀਆਂ ਪੰਥਕ ਵੋਟ ਡਿਸਾਈਡ ਕਰਨਗੀਆਂ, ਸ਼੍ਰੋਮਣੀ ਅਕਾਲੀ ਦਲ ਨੂੰ ਫਾਇਦਾ ਹੋਇਆ ਇੰਨੇ ਸਮੇਂ ਕੰਮ ਕਰਨ ਦਾ, ਮਿਹਨਤ ਕਰਨ ਦਾ, ਜਾਂ ਹਜੇ ਵੀ ਸਥਿਤੀ ਉੱਥੇ ਜੀ ਖੜ੍ਹੀ ਹੈ ਜਿੱਥੇ ਜੇ ਪਹਿਲਾਂ ਜੇ ਖੜ੍ਹੀ ਸੀ। ਹੁਣ ਹਾਲਾਂਕਿ ਅਗਲੇ ਐਪੀਸੋਡ 'ਚ ਗੱਲ ਕਰਾਂਗੇ ਕਿ ਆਖਰ ਆਮ ਆਦਮੀ ਪਾਰਟੀ ਵਾਸਤੇ ਕਿੱਡੀਆਂ ਚੁਣੌਤੀਆਂ ਖੜ੍ਹੀਆਂ ਹੋਈਆਂ ਇਹਨਾਂ ਜਿਮਨੀ ਚੋਣਾਂ ਦੇ ਦੌਰਾਨ, ਜਿੱਤਦੇ ਨੇ ਹਾਰਦੇ ਨੇ, ਉਹਦਾ ਕੀ ਇੰਪੈਕਟ ਦੋ ਹਜ਼ਾਰ ਸਤਾਈ ਨੂੰ ਲੈ ਕੇ ਰਹੂਗਾ, ਜਿਵੇਂ ਕਿ ਲਗਾਤਾਰ ਮੀਡੀਆ ਕਰਦਾ ਰਹਿੰਦਾ ਪਰ ਉਹਦਾ ਇੰਪੈਕਟ ਹੁੰਦਾ ਨਹੀਂ ਬਹੁਤਾ, ਸਿੱਖਣ ਲਈ ਤੇ ਵੋਟ ਪਰਸੈਂਟੇਜ ਲਈ ਬਹੁਤ ਮਾਇਨੇ ਰਹੂਗਾ। ਵੰਡੀਆਂ ਵੋਟਾਂ ਦਾ ਫਾਇਦਾ ਕਿਹਨੂੰ ਮਿਲ ਰਿਹਾ, ਇਹਦੇ ਤੇ ਅਗਲੇ ਐਪੀਸੋਡ ਦੇ ਵਿੱਚ ਗੱਲ ਕਰਾਂਗੇ ਖੁੱਲ੍ਹ ਕੇ। ਪਰ ਇਸ 'ਚ ਕਹਿ ਸਕਦੇ ਹਾਂ ਵੀ ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਉਹਨਾਂ ਦਾ ਨਾਂ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਉੱਪਰ ਜਾ ਰਿਹਾ, ਤਾਂ ਪੰਥਕ ਧਿਰਾਂ ਦੇ ਵਿੱਚ ਯਾਨੀ ਕਿ ਅਕਾਲੀ ਦਲਾਂ ਦੇ ਵਿੱਚ ਕੀ ਆਖਰਕਾਰ ਹਜੇ ਵੀ ਅੰਮ੍ਰਿਤਪਾਲ ਬ੍ਰਾਂਡ ਨੇਮ ਚੱਲ ਰਿਹਾ। ਦੂਜੇ ਪਾਸੇ ਜੇ ਕਹੀਏ ਕਿ ਪੁਨਰ ਸੁਰਜੀਤ ਅਕਾਲੀ ਦਲ ਨੂੰ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ, ਕੀ ਇਹ ਤਿੰਨੇ ਧਿਰਾਂ ਨੂੰ ਇਕੱਠੇ ਲੜ ਕੇ ਫਾਇਦਾ, ਜੇ ਇਕੱਲੇ ਇਕੱਲੇ ਲੜਨਗੇ ਤਾਂ ਫਿਰ ਨੁਕਸਾਨ ਹੋਊਗਾ, ਵੋਟ ਡਿਵਾਈਡ ਹੋਊਗੀ। ਸਭ ਤੋਂ ਵੱਡੀ ਗੱਲ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕੀ ਸੰਧੂ ਹੋਰਾਂ ਦੇ ਨਾਲ ਵੋਟ ਬੈਂਕ ਸ਼ਿਫਟ ਹੋਇਆ ਜਾਂ ਇਹਨਾਂ ਦਾ ਵੋਟ ਬੈਂਕ ਇਹਨਾਂ ਦੇ ਕੋਲੇ ਰਹਿ ਗਿਆ, ਇਹ ਕਈ ਚੀਜ਼ਾਂ ਨੇ ਜਿਹੜੀਆਂ ਵੋਟ ਪਰਸੈਂਟੇਜ ਤੇ ਦੇ ਉੱਤੇ ਕਾਫੀ ਨਿਰਭਰ ਕਰਨਗੀਆਂ। ਚੰਗਾ ਲੱਗਾ ਐਪੀਸੋਡ ਤਾਂ ਲਾਈਕ ਕਮੈਂਟ ਕਰ ਦਿਓ, ਜਿਹੜੀ ਚੀਜ਼ ਤੁਹਾਨੂੰ ਨਹੀਂ ਚੰਗੀ ਵੀ ਲੱਗੀ ਉਹ ਵੀ ਕਮੈਂਟ ਕਰਿਓ, ਤੇ ਨਾਲ ਜੁੜਨ ਵਾਸਤੇ ਜਿਹੜਾ ਕਿ ਫੋਲੋ ਜ਼ਰੂਰ ਕਰ ਲਿਓ।